ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੰਗਲਾਂ 'ਚ ਮੰਗਲ ਲਾਉਣ ਵਾਲੇ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਤਪੋਬਨ ਢੱਕੀ ਸਾਹਿਬ ਦੇ ਬਾਨੀ ਅਤੇ ਅੱਜ ਬਾਰਾਂ ਮਈ ਦੋ ਹਜ਼ਾਰ ਚੌਵੀ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਤਪੋਬਨ ਢੱਕੀ ਸਾਹਿਬ ਵਾਲੇ ਮਹਾਂਪੁਰਖਾਂ ਵੱਲੋਂ ਸਮਾਗਮ ਰੱਖਿਆ ਗਿਆ। ਅੱਜ ਸੰਤ ਮਹਾਂਪੁਰਸ਼ ਪਹੁੰਚੇ ਆ। ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲੇ, ਵਿਦਿਆਰਥੀ ਗੁਰਮਤਿ ਟਕਸਾਲ ਤਪੋਬਨ ਢੱਕੀ ਸਾਹਿਬ ਦੇ, ਔਰ ਸਾਡੇ ਨਾਲ ਪਹੁੰਚ ਰਹੇ ਨੇ ਸੰਤ ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ, ਸੰਤ ਬਾਬਾ ਕੁਲਵਿੰਦਰ ਸਿੰਘ ਜੀ ਕਲਹੇੜੀ ਵਾਲੇ, ਸੰਤ ਬਾਬਾ ਕੁਲਦੀਪ ਸਿੰਘ ਜੀ ਮਜਾਤ ਵਾਲੇ, ਸੰਤ ਬਾਬਾ ਸਤਨਾਮ ਸਿੰਘ ਜੀ ਪੋਲੋ ਮਜਰੇ ਵਾਲੇ, ਸੰਤ ਬਾਬਾ ਦਰਸ਼ਨ ਸਿੰਘ ਜੀ ਟੌਹੜਾ, ਸੰਤ ਬਾਬਾ ਮਾਨ ਸਿੰਘ ਜੀ ਯੂ ਐਸ ਏ ਵਾਲੇ, ਸੰਤ ਬਾਬਾ ਜਗਸੀਰ ਸਿੰਘ ਜੀ ਕਲਬੁਰਸਾ ਵਾਲੇ, ਸੰਤ ਬਾਬਾ ਨਾਜ਼ਰ ਸਿੰਘ ਜੀ ਦਬਲਾਣ ਵਾਲੇ, ਸੰਤ ਬਾਬਾ ਜਗਜੀਤ ਸਿੰਘ ਜੀ ਕਕਰਾਲੇ ਵਾਲੇ, ਬਾਬਾ ਗੁਰਸੇਵਕ ਸਿੰਘ ਜੀ ਸੰਧੌੜ ਵਾਲੇ, ਬਾਬਾ ਸੁਰਿੰਦਰ ਸਿੰਘ ਜੀ ਮਲਕੋਂ ਵਾਲੇ, ਬਾਬਾ ਜੈਦੀਪ ਸਿੰਘ ਜੀ ਲੋਪੋਂ ਵਾਲੇ, ਸੰਤ ਬਾਬਾ ਸਰਬਜੀਤ ਸਿੰਘ ਜੀ ਦਿੱਲੀ ਵਾਲੇ ਔਰ ਬਾਬਾ ਸੁਰਿੰਦਰ ਸਿੰਘ ਸੁਰਿੰਦਰਪਾਲ ਸਿੰਘ ਸੋਢੀ ਮੋਰਿੰਡੇ ਵਾਲੇ, ਬਾਬਾ ਸਨੀ ਰਾਮ ਜੀ ਮੋਰਿੰਡੇ ਵਾਲੇ। ਸੋ ਇਹ ਮਹਾਂਪੁਰਸ਼ ਅੱਜ ਤਪੋਬਨ ਢੱਕੀ ਸਾਹਿਬ ਦੀ ਧਰਤੀ ਤੇ ਸੰਤ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਵਾਸਤੇ ਪਹੁੰਚੇ ਆ। ਸੋ ਸਾਰੇ ਸੰਤਾਂ ਮਹਾਂਪੁਰਖਾਂ ਦਾ ਵੀ ਅਸੀਂ ਧੰਨਵਾਦ ਵੀ ਕਰਦੇ ਹਾਂ। ਤਪੋਬਨ ਢੱਕੀ ਸਾਹਿਬ ਜਥੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਤਪੋਬਨ ਢੱਕੀ ਸਾਹਿਬ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਪਿੱਛੇ ਕਾਫਲਾ ਸਾਰਾ ਤੁਸੀਂ ਦੇਖੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚਲੋ ਮਹਾਰਾਜ ਜੀ, ਪਿੱਛੇ ਜਾਮ ਲੱਗ ਗਿਆ।
ਕਿਆ?
ਕਣਕ ਤੈਸੇ ਘੋਰ ਕਲੀ ਕਾਲ ਮੇ ਸ਼ਾਂਤ ਨਾ ਪਾਈਏ। ਕਾਦੇ ਬਿਨਾ? ਬਿਨਾ ਪੜ੍ਹੇ ਸੁਣੇ। ਤੇ ਗੁਰਬਾਣੀ ਵੀ ਸਾਨੂੰ ਹਰ ਰੋਜ਼ ਇਹੀ ਬਚਨ ਕਰਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹੀ ਬਚਨ ਕਰਦੇ, ਗੁਰੂ ਦੇ ਸਿੱਖਾਂ ਸ਼ਾਂਤੀ ਲੈਣੀ ਆ, ਆ ਜਾ ਫਿਰ। ਕੀ ਕਰ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਸ਼ਾਂਤੀ ਦਿਵਸ ਹੈ। ਸਤਿਗੁਰੂ ਕਿਰਪਾ ਕਰਨ ਪ੍ਰਾਪਤ ਕੀਤੀ ਆ, ਇਹ ਤਾਂ ਹੀ ਹੋਣੀ ਆ ਜੇ ਅਸੀਂ ਗੁਰਬਾਣੀ ਨੂੰ ਮੰਨਾਂਗੇ, ਗੁਰਬਾਣੀ ਦੇ ਆਸ਼ੇ ਅਨੁਸਾਰ ਚੱਲਾਂਗੇ।
ਆ ਰਹੇ ਹੋ।
ਤਾਂ ਮਹਾਂਪੁਰਖ ਹਰ ਸਾਲ ਯਤਨ ਕਰਦੇ ਆ ਕਿਵੇਂ ਨਾ ਕਿਵੇਂ ਆ ਗੁਰਮੁਖ ਹੋਣੀ ਸ਼ਬਦ ਪੜ੍ਹਦੇ ਸੀ ਮਹਾਰਾਜ, ਐ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰ, ਜਮ ਤੇ ਜਲੰਦਾ ਰੱਖ ਲੈ।
ਬੰਦ ਕਰ ਦੋ। ਤੁਰੇ ਚੱਲ ਨਾਲ ਉੱਥੇ ਰੋਕ ਦੇ ਕੰਮ।
ਦੀਵੇ ਲਾ ਲੋ ਬਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਭਾਗਾਂ ਵਾਲਿਓ। ਹੁੰਦੇ ਸੰਤਾਂ ਦੇ ਸੰਤ ਸਹਾਈ ਜੀ ਕੇ ਭਵ ਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਏ ਨਾਨਕ ਨਾਮ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ ਠੀਕ ਹੋ? ਪ੍ਰਸਾਦ ਉਹ ਕਹਿੰਦੇ ਹੋਰ ਵੀ ਪ੍ਰਸਾਦਾ ਲਿਆਓ।
ਲੱਗ ਰਹੇ
ਕੋਈ ਨਹੀਂ, ਕੋਈ ਨਹੀਂ, ਸਾਰੇ ਕੁਛ ਬਰਾਬਰ। ਆਜੋ ਬਾਬਾ ਜੀ, ਅੱਗੇ ਆਜੋ। ਜੀ ਆਇਆਂ ਨੂੰ। ਬਾਬਾ ਜੀ ਠੀਕ ਹੋ? ਸਿਹਤਾਂ ਠੀਕ ਨੇ? ਆ ਜਾਓ, ਆ ਜਾਓ। ਸਿਹਤਾਂ ਠੀਕ ਨੇ? ਢਿੱਲੇ ਹੋਏ ਭਾਈ, ਕੱਲ੍ਹ ਦਾਖਲ ਕਰਾਇਆ ਹੋਇਆ ਹਸਪਤਾਲ 'ਚ। ਬੁਲਾ ਕੇ ਲੈ ਕੇ ਆਏ ਨਾ।
ਜਾਣਿਆ ਅਹੰਕਾਰ ਕੀਜੈ ਘਾਮ, ਆਪ ਕਰੇ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਜੀ ਮਹਾਰਾਜ, ਹਾਂਜੀ ਹਾਂਜੀ, ਬੜੀ ਬੜੀ ਕਿਰਪਾ ਮਹਾਰਾਜ।
ਪਿਆਰਿਓ, ਅਸੀਂ ਧਰਮ ਕਰਨੀ ਹੀਰ ਚੌਂਕ ਦੇ ਵਿੱਚ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਸੰਗਤ ਪਾਠ ਕਰਦੇ ਹਾਂ। ਕਮਾਈਆਂ ਨੇ ਪਿਆਰਿਓ, ਇੱਥੇ ਕਮਾਈ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਪਿਆਰਿਓ ਕਰਨੀ ਪ੍ਰਧਾਨ, ਕਰਨੀ ਪ੍ਰਧਾਨ ਨੇ।
ਹਾਂ, ਅਸੀਂ ਵੀ ਆਉਂਦੇ।
ਇੱਥੇ ਮਹਾਂਪੁਰਸ਼ ਦੇਖਦੇ ਹਾਂ ਸਿੰਘ ਸ਼ਹੀਦਾਂ ਬੇਅੰਤ ਮਹਾਂਪੁਰਸ਼ ਕਰਨੀਆਂ ਕਮਾਈਆਂ ਵਾਲਿਆਂ ਨੇ ਸੰਗਤ ਦੇ ਦਰਸ਼ਨ ਕਰਨੇ ਤੇ ਆਪੇ ਦਰਸ਼ਨ ਦੇਣੇ।
ਉਰੇ ਖੜ ਜਾਓ।
ਗੁਰੂ ਦੀ ਮੱਤ ਅਨੁਸਾਰ ਜੈਸੀ ਮੱਤ ਦੇ ਤੈਸਾ ਪ੍ਰਕਾਸ਼।
ਜਿੰਨੇ ਮਹਾਂਪੁਰਸ਼ ਨੇ ਮੂਹਰੇ ਆ ਜਾਓ, ਅੱਗੇ ਨੂੰ ਹੋ ਜਾਓ। ਬਾਬਾ ਲੱਖਣ ਸਿੰਘ ਜੀ, ਬਾਬਾ ਜਗਦੀਸ਼ ਸਿੰਘ।
ਆਓ ਅਵਦੇਸ਼ ਨਹੀਂ ਹੋਇਆ ਤੁਹਾਡਾ ਵਿੱਚ।
ਸਾਡੇ ਅਤੀ ਸਤਿਕਾਰਯੋਗ ਮਹਾਂਪੁਰਸ਼ ਬਾਬਾ ਦਰਸ਼ਨ ਸਿੰਘ ਜੀ ਖਾਲਸਾ ਢੱਕੀ ਸਾਹਿਬ ਵਾਲੇ, ਅਹ ਜਿਹੜੇ ਹਰ ਸਾਲ ਬਹੁਤ ਵੱਡਾ ਉਦਮ ਕਰਦੇ ਆ, ਉਪਰਾਲਾ ਕਰਦੇ ਆ, ਅਹ ਜਿੱਥੇ ਬੋਧੀ, ਜੈਨੀ, ਈਸਾਈ, ਸਿੱਖ ਭਾਈਚਾਰਾ, ਇਸਲਾਮ ਤੋਂ ਮੁਸਲਮ ਭਾਈਚਾਰਾ, ਸਾਰਿਆਂ ਨੂੰ ਇਕੱਠਿਆਂ ਕਰਕੇ ਇੱਕ ਵਿਸ਼ਵ ਸ਼ਾਂਤੀ ਸਮਾਗਮ ਜਿਹੜਾ ਹਰ ਸਾਲ ਇਹ ਕਰਨ ਦਾ ਅਹ ਜਿਹੜਾ ਬਹੁਤ ਵੱਡਾ ਕਦਮ ਚੁੱਕਦੇ ਆ। ਸੋ ਅੱਜ ਅਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਬੇਅੰਤ ਰੱਬ ਰੰਗੀਆਂ ਰੂਹਾਂ, ਰੱਬ ਰੰਗੇ ਮਹਾਪੁਰਸ਼ ਮਹਾਪੁਰਸ਼ਾਂ ਦੀ ਜਿੱਥੇ ਜਨਮ ਦਿਨ ਦੀ ਵਧਾਈ ਦੇਣ ਵਾਸਤੇ ਪਹੁੰਚੇ ਆ, ਸੋ ਉੱਥੇ ਇਸ ਸਮਾਗਮ ਵਿੱਚ ਅ, ਤਸ਼ਰੀਫ ਲੈ ਕੇ ਆਏ ਆ। ਸੋ ਮਹਾਪੁਰਸ਼ਾਂ ਨੂੰ ਹਮੇਸ਼ਾ ਸਤਿਗੁਰੂ ਚੜ੍ਹਦੀ ਕਲਾ 'ਚ ਰੱਖਣ, ਐਸੇ ਜਿਹੜੇ ਪ੍ਰੋਗਰਾਮ ਨੇ ਐਸੇ ਅ, ਵਿਸ਼ਵ ਸ਼ਾਂਤੀ ਦੇ, ਸੋ ਅਸੀਂ ਆਸ ਕਰਦੇ ਹਾਂ ਮਹਾਪੁਰਸ਼ ਚੜ੍ਹਦੀ ਕਲਾ ਨਾਲ ਕਰਦੇ ਰਹਿਣ। ਸੋ ਜਿੱਥੇ ਅ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਘਰ ਨਾਲ ਇੱਥੇ ਜੋੜਿਆ ਜਾਂਦਾ, ਨਾਲ ਹੀ ਉੱਥੇ ਮਹਾਰਾਜ ਸਾਹਿਬ ਜੀ ਦੀ ਮਿਹਰ ਨਾਲ ਇੱਥੇ ਅ, ਅ, ਪਸ਼ੂ ਹਨ, ਜਾਨਵਰ ਹਨ ਜਾਂ ਹੋਰ ਜਿਹੜੇ ਅ, ਕਾਦਰ ਦੀ ਕੁਦਰਤ ਵਿੱਚ ਜਿੰਨੇ ਵੀ ਜੀਵ ਆਉਂਦੇ ਨੇ, ਸਭ ਨੂੰ ਅ, ਪੰਛੀਆਂ ਤੋਂ ਲੈ ਕੇ ਜਾਨਵਰਾਂ ਤੱਕ, ਇਨਸਾਨਾਂ ਤੋਂ ਲੈ ਕੇ ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤੱਕ, ਹਰ ਇੱਕ ਨੂੰ ਮਹਾਂਪੁਰਸ਼ਾਂ ਵੱਲੋਂ ਪਿਆਰ ਦਿੱਤਾ ਜਾਂਦਾ। ਸੋ ਸਾਰੇ ਅੱਜ ਇਕੱਤਰ ਹੋ ਕੇ ਆਏ ਆ। ਬਹੁਤ ਬਹੁਤ ਧੰਨਵਾਦ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਮਹਾਂਪੁਰਸ਼ਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੋਈ ਨੀ, ਕੋਈ।
ਉਹ ਲੱਖਾਂ ਜੀਵਾਂ ਦਾ ਉਧਾਰ ਸਾਧੂ ਕਰਦੇ ਨੇ, ਕਿਣਕਾ ਦੇ ਕੇ ਨਾਮ ਦਾ। ਜੀਵਾਂ ਲੱਖਾਂ ਜੀਵਾਂ ਦਾ ਉਧਾਰ ਸਾਧੂ ਕਰਦੇ ਨੇ, ਕਿਣਕਾ ਕਿਣਕਾ ਦੇ ਕੇ ਨਾਮ ਦਾ। ਕਿਣਕਾ ਕਿਣਕਾ ਦੇ ਕੇ ਨਾਮ।
ਆਪ ਜੀ ਸੰਗਤਾਂ ਨੂੰ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੇ? ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ?
ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਓਗੇ? ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਓਗੇ?
ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ ਜੀ, ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ? ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ?
ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਓਗੇ? ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਓਗੇ?
ਮੇਰੀ ਵਾਰੀ ਜੀ ਕਦੋਂ ਆਓਗੇ? ਮੇਰੀ ਵਾਰੀ ਜੀ ਕਦੋਂ ਆਓਗੇ?
ਓ ਮੇਰੀ ਵਾਰੀ ਜੀ ਕਦੋਂ ਆਓਗੇ? ਮੇਰੀ ਵਾਰੀ ਜੀ ਕਦੋਂ ਆਓਗੇ?
ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਓਗੇ? ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਓਗੇ?
ਓ ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੇ ਵਾਰੀ ਕਦੋਂ ਆਓਗੇ? ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੇ ਵਾਰੀ ਕਦੋਂ ਆਓਗੇ?
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਆਪਾਂ ਸਾਰੇ ਹੀ ਮਾਈ ਭਾਈ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜੋ ਕਿ ਮਹਾਨ ਤਪਸਵੀ, ਜੰਗਲਾਂ ਦੇ ਵਿੱਚ ਮੰਗਲ ਲਾਉਣ ਵਾਲੇ ਪੂਰਨ ਬ੍ਰਹਮ ਗਿਆਨੀ, ਰਾਜਾ ਜੋਗੀ, ਪ੍ਰੇਮ ਦੀ ਮੂਰਤ, ਜਿੰਨੇ ਵੀ ਸ਼ਬਦ ਲਾ ਲਈਏ ਉਨੇ ਥੋੜੇ ਨੇ। ਹਜ਼ੂਰ ਸੰਤ ਮਹਾਰਾਜ ਤਪੋਬਣ ਢੱਕੀ ਸਾਹਿਬ ਦੀ ਧਰਤੀ ਦੇ ਉੱਤੇ ਆਪਾਂ ਬੈਠ ਕੇ ਸਵੇਰ ਤੋਂ ਹੀ ਨਤਮਸਤਕ ਹੋ ਰਿਹਾ ਬੇਅੰਤ ਸੰਤਾਂ ਮਹਾਂਪੁਰਖਾਂ ਦੇ ਪਾਸੋਂ ਰੱਬੀ ਗੁਰਬਾਣੀ ਦੀਆਂ ਵਿਚਾਰਾਂ ਸਰਵਣ ਕਰਕੇ ਆਪਣੇ ਮਨ ਨੂੰ ਸ਼ਾਂਤ ਬਣਾਉਂਦੇ ਆ ਰਹੇ ਹਾਂ। ਉਸ ਮਹਾਨ ਤਪਸਵੀ ਦੇ ਚਰਨਾਂ ਦੇ ਵਿੱਚ ਜੁੜੇ ਬੈਠੇ ਆ।
ਜਿਨ੍ਹਾਂ ਦੇ ਦਰਸ਼ਨ ਕਰਕੇ ਮਨ ਨੂੰ ਸ਼ਾਂਤੀ ਆ ਜਾਂਦੀ, ਆਖੋ ਸਤਨਾਮ। ਬਹੁਤ ਵੱਡਾ ਫਕਰ ਆਉਂਦਾ, ਮੈਂ ਦਿਨ ਰਾਤ ਹੀ ਸੋਚਦਾ ਰਹਿਣਾ, ਸਦਾ ਹੀ ਚੇਤੇ ਕਰਦਾ ਰਹਿਣਾ ਹਜ਼ੂਰ ਸੰਤ ਮਹਾਰਾਜ ਜੀਆਂ ਨੂੰ ਕਿ ਅਸੀਂ ਐਡੇ ਵੱਡੇ ਮਹਾਨ ਤਪਸਵੀ, ਮਹਾਨ ਯੋਧੇ, ਸਿੱਖ ਪੰਥ ਦੀ ਸ਼ਾਨ ਦੇ ਸੇਵਾਦਾਰ ਅਸੀਂ ਅਸੀਂ ਉਹਨਾਂ ਦੇ ਚੇਲੇ ਆ, ਸੇਵਾਦਾਰ ਉਹਨਾਂ ਦੇ ਬੱਚੇ ਆ। ਬੜਾ ਮਾਣ ਫਕਰ ਆਉਂਦਾ। ਤਾਂ ਗੁਰਮੁਖ ਪਿਆਰਿਓ, ਉਹ ਤਪੱਸਿਆ ਕੀਤੀ ਆ ਢੱਕੀ ਸਾਹਿਬ ਦੀ ਧਰਤੀ ਤੇ, ਜੋ ਕਹਿਣ ਕਥਨ ਤੋਂ ਪਰੇ ਹੈ, ਆਖੋ ਸਤਨਾਮ। ਪੂਰਨ ਬ੍ਰਹਮ ਗਿਆਨੀ ਰਾਜਾ ਜੋਗੀ, ਜਿੰਨੇ ਵੀ ਸ਼ਬਦ ਲਾ ਲਈਏ ਓਨੇ ਥੋੜੇ ਨੇ। ਇੱਥੋਂ ਦੇ ਜੋ ਸਾਡੇ ਭਰਾ ਨੇ, ਸਾਰੇ ਸਿੰਘ ਨੇ ਜੋ, ਤਾਂ ਗੁਰਮੁਖ ਪਿਆਰਿਓ ਉਹਨਾਂ ਦੀ ਵੀ ਗੱਲ ਕਰ ਲਈਏ, ਉਹ ਵੀ ਬੜੀ ਨਾਮ ਕਮਾਈ ਦੇ ਮਾਲਕ ਨੇ, ਆਖੋ ਸਤਨਾਮ। ਜਦੋਂ ਤਪੋਬਣ ਢੱਕੀ ਸਾਹਿਬ ਦੀ ਧਰਤੀ ਤੇ ਪਹੁੰਚਦੇ ਆ ਨਾ, ਇੰਜ ਲੱਗਦਾ ਜਿਵੇਂ ਅਨੰਦਪੁਰ ਸਾਹਿਬ ਦੇ ਵਿੱਚ ਪਹੁੰਚ ਜਾਂਦੇ, ਆਖੋ ਸਤਨਾਮ। ਇੰਜ ਲੱਗਦਾ ਜਿਵੇਂ ਬਾਜਾਂ ਵਾਲੇ ਪਿਤਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠੇ ਆ, ਉਹੀ ਦ੍ਰਿਸ਼, ਉਹੀ ਸਭ ਕੁਝ ਨਜ਼ਰੀ ਪੈਂਦਾ, ਆਖੋ ਸਤਨਾਮ। ਸੋ ਆਪਾਂ ਸਾਰੇ ਹੀ ਬਹੁਤ ਵੱਡੇ ਆ, ਬਹੁਤ ਵੱਡੇ ਭਾਗਾਂ ਵਾਲੇ ਆ, ਜਿਹੜੇ ਇਹੋ ਜਿਹੇ ਆਪਾਂ ਨੂੰ ਮਹਾਨ ਤਪਸਵੀ, ਪ੍ਰੇਮ ਦੀ ਮੂਰਤ, ਬੈਰਾਗ ਦੀ ਮੂਰਤ, ਰਾਜਾ ਜੋਗੀ, ਜੰਗਲਾਂ 'ਚ ਮੰਗਲ ਲਾਉਣ ਵਾਲੇ ਮਹਾਨ ਤਪਸਵੀ ਦੀ ਸੰਗਤ ਪ੍ਰਾਪਤ ਹੋਈ ਆ। ਸੋ ਵਿਸ਼ਵ ਸ਼ਾਂਤੀ ਦਿਵਸ ਦੀ ਸੰਬੰਧ ਵਿੱਚ ਅੱਜ ਪਹਿਲਾ ਸਮਾਗਮ ਤਿੰਨ ਦਿਨ ਦਾ, ਕੱਲ ਦਾ, ਪਰਸੋਂ ਦਾ, ਚੌਥੇ ਦਾ, ਪੰਦਰਾਂ ਤਰੀਕ ਤੱਕ ਇਹ ਸਮਾਗਮ ਚੱਲਣਾ। ਸੰਗਤਾਂ ਨੂੰ ਵੀ ਅਪੀਲ ਕਰਾਂਗੇ ਸਾਰਿਆਂ ਨੇ ਇਸੇ ਤਰ੍ਹਾਂ ਆਪ ਵੀ ਆਉਣਾ ਤੇ ਹੋਰਾਂ ਨੂੰ ਵੀ ਨਾਲ ਲੈ ਕੇ ਆਉਣਾ। ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਸੰਤ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ, ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ ਧੰਨਵਾਦ। ਆਓ ਇੱਕੋ ਧਾਰਨਾ ਪੜ੍ਹ ਕੇ ਖਿਮਾ ਦੇ ਜਾਚਕ ਹੋਵਾਂਗੇ। ਇਹ ਦਰ ਉਹ ਦਰ ਹੈ ਜਿੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਮੰਗਣ ਵਾਸਤੇ ਆਉਂਦੇ ਨੇ। ਸਭ ਸੰਗਤਾਂ ਦੀਆਂ ਝੋਲੀਆਂ ਮਹਾਂਪੁਰਸ਼ ਭਰਦੇ ਨੇ, ਆਖੋ ਸਤਨਾਮ। ਇਹ ਦਰ ਹੈ ਫਕੀਰਾਂ ਦਾ, ਇੱਥੇ ਮੰਗਣ ਰਾਜੇ ਆਉਂਦੇ। ਦਰ ਹੈ ਫਕੀਰਾਂ ਦਾ, ਇੱਥੇ ਮੰਗਣ ਰਾਜੇ ਆਉਂਦੇ।
ਇੱਥੇ ਮੰਗਣ ਰਾਜੇ ਇੱਥੇ ਮੰਗਣ ਰਾਜੇ।
ਦਰ ਹੈ ਫਕੀਰਾਂ ਦਾ, ਇੱਥੇ ਮੰਗਣ ਰਾਜੇ ਆਉਂਦੇ। ਦਰ ਹੈ ਫਕੀਰਾਂ ਦਾ, ਇੱਥੇ ਮੰਗਣ ਰਾਜੇ ਆਉਂਦੇ।
ਇੱਥੇ ਮੰਗਣ ਰਾਜੇ ਆਉਂਦੇ, ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਰਾਜੇ ਆਉਂਦੇ।
ਮੰਗਣ ਆਉਂਦੇ ਰਾਜੇ ਇੱਥੇ, ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ ਇੱਥੇ, ਮੰਗਣ ਆਉਂਦੇ ਰਾਜੇ,
ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ।
ਦਰ ਹੈ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਦਰ ਹੈ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਵੱਡੇ ਵੱਡੇ ਰਾਜੇ ਮੰਗਣ ਵਾਸਤੇ ਆਉਂਦੇ ਨੇ, ਸਭ ਇੱਥੋਂ ਝੋਲੀਆਂ ਭਰ ਕੇ ਜਾਂਦੇ ਨੇ। ਸੋ ਦਾਸ ਦੇ ਉੱਤੇ ਮਹਾਂਪੁਰਖਾਂ ਨੇ ਬਹੁਤ ਵੱਡੀ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੋਈ ਆ, ਕਹਿਣ ਕਥਨ ਤੋਂ ਪਰਿਆ ਜੀਭ ਉਸਤਤ ਨਹੀਂ ਕਰ ਸਕਦੀ ਮਹਾਂਪੁਰਖਾਂ ਦੀ ਵੀ ਕਿੱਡੀਆਂ ਕਿੱਡੀਆਂ ਵੱਡੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਨੇ। ਜੋ ਵੀ ਹੈ ਅੱਜ ਮਹਾਂਪੁਰਖਾਂ ਦੀ ਬਦੌਲਤ ਆ। ਜੇ ਮਹਾਂਪੁਰਖ ਤਪੋਬਣ ਢੱਕੀ ਸਾਹਿਬ ਦੀ ਧਰਤੀ ਤੇ ਨਾ ਆਉਂਦੇ, ਸਾਡੇ ਵਰਗਿਆਂ ਨੇ ਪਤਾ ਨਹੀਂ ਕਿੱਥੇ ਰੋਲਣਾ ਸੀ। ਆਖੋ ਸਤਨਾਮ ਇਹ ਸਾਰੀਆਂ ਬਖਸ਼ਿਸ਼ਾਂ ਹਜ਼ੂਰ ਸੰਤ ਮਹਾਰਾਜ ਜੀ ਦੀਆਂ ਨੇ।
ਸ੍ਰੀ ਵਾਹਿਗੁਰੂ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ। ਆਓ ਫਿਰ ਮੈਂ ਮਹਾਂਪੁਰਖਾਂ ਦਾ, ਜਥੇਦਾਰ ਸੰਗਤਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਬੇਅੰਤ ਮਹਾਂਪੁਰਸ਼ ਅੱਜ ਇੱਕੀ ਮਹਾਂਪੁਰਸ਼।
ਦਾਸ ਦੇ ਨਾਲ ਪਹੁੰਚੇ, ਸੋ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਬਾਬਾ ਸੁਰਿੰਦਰ ਸਿੰਘ ਜੀ ਮਲਕੋਂ ਵਾਲੇ, ਉਹ ਵੀ ਸਟੇਜ ਦੇ ਉੱਤੇ ਬਿਰਾਜਮਾਨ ਨੇ। ਬਾਬਾ ਜਗਜੀਤ ਸਿੰਘ ਜੀ ਖਾਲਸਾ ਕਕਰਾਲੇ ਵਾਲੇ, ਉਹ ਵੀ ਸਟੇਜ ਦੇ ਉੱਤੇ ਬਿਰਾਜਮਾਨ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ, ਬਹੁਤ ਬਹੁਤ ਧੰਨਵਾਦ ਜੀ ਬਾਬਾ ਲਖਵੀਰ ਸਿੰਘ ਜੀ।